ਕਬੱਡੀ ਕੋਚ ਦੌਲਤ ਸਿੰਘ ਪਿੰਡ ਕਲਸ਼ ਦੇ ਵਿੱਚ ਨੌਜਵਾਨਾਂ ਨੂੰ ਕਬੱਡੀ ਦੀ ਟਰੇਨਿੰਗ ਦੇਣਗੇ ਅਤੇ ਪਿੰਡ ਵਾਸੀਆਂ ਨੇ ਕਬੱਡੀ ਕੋਚ ਦੌਲਤ ਸਿੰਘ ਦਾ ਨਿੱਘਾ ਸਵਾਗਤ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਆਖਿਆ ਕਿ ਉਹ ਬਹੁਤ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਸਨ ਕਿ ਕਬੱਡੀ ਕੋਚ ਦੌਲਤ ਸਿੰਘ ਉਹਨਾਂ ਦੇ ਪਿੰਡ ਵਿੱਚ ਬੱਚਿਆਂ ਨੂੰ ਕਬੱਡੀ ਦੀ ਟਰੇਨਿੰਗ ਦੇਣ ਆਉਣ ਅਤੇ ਅੱਜ ਉਹ ਦਿਨ ਵੀ ਆ ਗਿਆ। ਜਾਣਕਾਰੀ ਦਿੰਦਿਆਂ ਕਬੱਡੀ ਕੋਚ ਦੌਲਤ ਸਿੰਘ ਨੇ ਆਖਿਆ ਕਿ ਉਹ ਪਿੰਡ ਵਾਸੀਆਂ ਦੇ ਅਤੀ ਧੰਨਵਾਦੀ ਹਨ ਕਿ ਉਹਨਾਂ ਨੇ ਜਿਹੜਾ ਇੰਨਾ ਮਾਨ ਸਨਮਾਨ ਬਖਸ਼ਿਆ। ਵੱਡੀ ਗਿਣਤੀ ਵਿੱਚ ਪਿੰਡ ਵਾਸੀ ਵੀ ਮੌਕੇ ਤੇ ਸ਼ਾਮਿਲ ਹੋਏ।
ਮੈਨੂੰ ਕੋਚ ਸਾਹਿਬ ਇੰਨਾ ਕੁ ਵਧੀਆ ਲੱਗਿਆ ਵੀ ਜਿਵੇਂ ਮੈਂ ਤੁਹਾਨੂੰ ਗਰਾਊਂਡਾਂ ਦੇ ਵਿੱਚ ਮਿਲਦਾ ਰਿਹਾ, ਜਦੋਂ ਮੈਂ ਮੈਚ ਕਰਾਉਣ ਆਉਂਦਾ ਸੀ ਤੇ ਤੁਹਾਡੀ ਟੀਮ ਆਉਂਦੀ ਹੁੰਦੀ ਸੀ, ਬੜੀ ਵਧੀਆ ਮੈਨੂੰ ਲੱਗਦੇ ਹੁੰਦੇ ਸੀ ਬੱਚੇ, ਤੇ ਤੁਹਾਡਾ ਵੀ ਸੁਭਾਅ ਬਹੁਤ ਵਧੀਆ ਲੱਗਦਾ ਸੀ। ਜਿੱਦਾਂ ਆਪਣੇ ਤੁਹਾਡੇ ਨਾਲ ਹੁੰਦੇ ਸੀ ਦੋ ਕੋਚ ਵੀਰ ਆਪਣੇ ਕੋਚ ਸਾਹਿਬ, ਨਰਵੈਰ ਭਲਵਾਨ ਤੇ ਹੋਰ ਕਿਹੜੇ ਸੀ?
ਨਰਵੈਲ ਭਲਵਾਨ ਤੇ ਹਰੀਵੀਰ।
ਹਰਪ੍ਰੀਤ ਸਿੰਘ। ਤੇ ਤੁਹਾਡਾ ਤਿੰਨਾਂ ਦਾ ਜੋੜਾ ਬੜਾ ਵਧੀਆ ਮੈਨੂੰ ਲੱਗਦਾ ਹੁੰਦਾ ਤੇ ਮੈਂ ਤੁਹਾਡਾ ਇੱਕ ਹਿਸਾਬ ਦਾ ਆਸ਼ਕੀ ਹਾਂ ਵੀ ਤੁਹਾਡੇ ਪਿਆਰ ਦਾ, ਤੁਸੀਂ ਬੜੇ ਪਿਆਰ ਨਾਲ ਉੱਥੇ ਡੀਲ ਕਰਦੇ ਹੋ ਆਪਣੀ ਟੀਮ ਨੂੰ।